ਇਹ ਬਚਨ ਕਹੇ ਨੇ ਨਾ ਜਫਰਨਾਮੇ ਦੇ ਅੰਦਰ ਔਰੰਗਜ਼ੇਬ ਨੂੰ। ਤੇ ਮਹਾਰਾਜ ਜੀ ਨੇ ਆਖਿਆ, ਨਾ ਈਮਾ ਪਰਸਤੀ, ਨਾ ਔਜ਼ਾਏ ਦੀਨ, ਨਾ ਸਾਹਿਬ ਸ਼ਨਾਸੀ, ਨਾ ਮੁਹੰਮਦ ਯਕੀਨ। ਬਾਕੀ ਤੇਰੀਆਂ ਗੱਲਾਂ ਮੰਨ ਲਵਾਂਗੇ, ਪਰ ਜਿਹੜੀ ਤੂੰ ਆ ਟਕਵੰਜ ਰਚਦਾ ਹੈ ਨਾ, ਮੈਂ ਤੇ ਜੀ ਟੋਪੀਆਂ ਉਣ ਕੇ ਉਹਦੀ ਕਮਾਈ ਨਾਲ ਰੋਟੀ ਖਾਨਾ, ਜਿਹੜੇ ਟਕਵੰਜ ਕਰਦਾ ਹੈ ਨਾ, ਝੂਠ ਬੋਲਦਾ ਹੈ, ਪਾਪ ਕਮਾਉਣਾ ਹੈ, ਭਰਾਵਾਂ ਦੇ ਸਿਰ ਵੱਢਦਾ ਹੈ, ਪਿਓ ਨੂੰ ਕੈਦ ਕਰਦਾ ਹੈ, ਸਾਧੂਆਂ ਮਹਾਤਮਾ ਨੂੰ ਕਤਲ ਕਰਦਾ ਹੈ, ਗੁਰਮੁਖਾਂ ਦੇ ਨਾਲ ਤੂੰ ਧਰੋਹ ਕਮਾਉਣਾ ਹੈ, ਐਸੀ ਤੇਰੀ ਹਾਲਤ ਬਣੀ ਪਈ ਹੈ। ਸੰਤਾਂ ਨਾਲ ਵੈਰ ਕਮਾਵਦੇ, ਦੁਸ਼ਟਾਂ ਨਾਲ ਮੋਹ ਪਿਆਰ। ਔਰੰਗਿਆ ਪਾਪੀਆ, ਤੂੰ ਕਿੱਦਾਂ ਆਪਣੇ ਆਪ ਨੂੰ ਇਸ ਪਾਪ ਤੋਂ ਪਰੇ ਕਰ ਲਵੇਂਗਾ? ਪਹਿਲਾਂ ਤੂੰ ਆਪ ਝੂਠੀ ਕਸਮ ਖਾਧੀ, ਵਾਅਦੇ ਕੀਤੇ, ਤੇ ਜਦੋਂ ਤੋਰ ਦਿੱਤਾ ਅਨੰਦਪੁਰ ਤੋਂ ਸਰਸਾ ਵੱਲ ਨੂੰ, ਤੇ ਮਗਰੇ ਫੌਜਾਂ ਲਾ ਦਿੱਤੀਆਂ ਵੀ ਛੱਡਿਓ ਕੋਈ ਨਾ, ਸਭ ਨੂੰ ਖਤਮ ਕਰ ਦਿਓ, ਸਭ ਨੂੰ ਮਾਰ ਮੁਕਾ ਦਿਓ। ਕੀ ਇਹ ਮੁਗਲਾਂ ਨੇ ਧੋਖਾ ਤੇ ਫਰੇਬ ਤੇ ਦਗਾ ਨਹੀਂ ਸੀ ਕੀਤਾ ਭਲਾ?
ਚੌਪਈ ਸਭੀ ਭਾਂਤ ਤਿਨ ਮੁਗਲ ਝੁਠਾਏ।
ਹਰ ਪ੍ਰਕਾਰ ਦੇ ਨਾਲ ਉਹਨਾਂ ਮੁਗਲਾਂ ਦੇ ਵਕੀਲ ਨੂੰ, ਮੁਗਲਾਂ ਦੇ ਪਿੱਛ ਲੱਗ ਨੂੰ, ਬੂਟੇ ਸ਼ਾਹ ਨੂੰ ਝੂਠਿਆਂ ਪਾ ਦਿੱਤਾ। ਬੂਟੇ ਸ਼ਾਹ ਨੂੰ ਉਹਦੀ ਅਕਲ ਜਿਹੜੀ ਸੀਗੀ ਨਾ, ਉਹ ਸਾਥ ਦਿੰਦੀ ਨਾ ਪ੍ਰਤੀਤ ਹੋਵੇ। ਬੂਟੇ ਸ਼ਾਹ ਨੂੰ ਝੂਠਿਆਂ ਪਾ ਦਿੱਤਾ ਕਿ ਤੂੰ ਫਰੇਬੀ ਐ, ਤੂੰ ਦਗੇਬਾਜ਼ ਐ, ਤੂੰ ਝੂਠਾ ਤੇ ਬੇਈਮਾਨ ਲੇਖਕ ਹੈ।
ਦੁਹੀ ਜਹਾਨੀ ਨਹਿ ਰਹਿਓ ਥਾਏ।
ਇਹ ਜਿਹੜੇ ਮੁਗਲ ਸਨ, ਇੱਥੋਂ ਵੀ ਗਏ ਤੇ ਅੱਗੋਂ ਵੀ ਗਏ, ਇੱਥੇ ਸੰਸਾਰ ਵਿੱਚ ਵੀ ਬਦਨਾਮੀ ਤੇ ਅੱਗੇ ਪਰਲੋਕ ਦੇ ਵਿੱਚ ਵੀ ਨਰਕਾਂ ਵਿੱਚ ਪੈਣਗੇ, ਦੋਵੇਂ ਥਾਵੀਂ ਦੁੱਖ ਭੋਗਣਗੇ।
ਜੋ ਦਰਬਾਰੋਂ ਝੂਠੋ ਹੋਏ ਜਾਵੈ,
ਹਾਂ, ਜਿਹੜਾ ਰੱਬ ਦੀ ਦਰਗਾਹ ਵਿੱਚ ਝੂਠਾ ਹੋ ਜਾਂਦਾ ਨਾ ਬੂਟਿਆ,
ਕਹਾਂ ਹੋਤ ਉਸ ਝੂਠ ਬੁਲਾਵੈ।
ਆ ਕਹਾਂ ਹੋ ਤਾਂ ਉਸ ਝੂਠ ਬੁਲਾਵੇ, ਉਹਦੇ ਕੋਲੋਂ ਝੂਠ ਬੁਲਾਈ ਜਾਓ ਤੇ ਕੀ ਫਾਇਦਾ? ਜਿਹੜਾ ਰੱਬ ਦੀ ਦਰਗਾਹ ਝੂਠਾ ਪੈ ਗਿਆ ਨਾ, ਉਹ ਜਿੰਨਾ ਮਰਜ਼ੀ ਜ਼ੋਰ ਲਾਈ ਜਾਵੇ, ਜੋ ਮਰਜ਼ੀ ਯਤਨ ਕਰੀ ਜਾਵੇ, ਹੁਣ ਨਹੀਂ ਉਹਦੀ ਗੱਲ ਬਣਨੀ। ਕਿਸੇ ਨੇ ਉਹਦੇ ਤੇ ਪਤੀਜਣਾ ਨਹੀਂ, ਕਿਸੇ ਨੂੰ ਉਹਦੇ ਤੇ ਭਰੋਸਾ ਨਹੀਂ ਆਉਣਾ।
ਦੋਹਰਾ ਤਉ ਮਾਲੀ ਹਮ ਸੋ ਕਹਿਓ, ਹਮਣ ਭਇਓ ਪਾਤਿਆਹੇ।
ਆ ਸਾਧ ਸੰਗਤ ਜੀ, ਫੇਰ ਇਹ ਸਾਰੀਆਂ ਗੱਲਾਂ ਸੁਣ ਕੇ ਕੈਪਟਨ ਮਰੇ ਕਹਿਣ ਲੱਗਾ, ਸਰਦਾਰ ਰਤਨ ਸਿੰਘ ਜੀ, ਮੈਨੂੰ ਯਕੀਨ ਹੋ ਗਿਆ ਹੈ, ਮੈਂ ਹੁਣ ਮੰਨ ਗਿਆ, ਮੇਰੇ ਮਨ ਵਿੱਚ ਇਹ ਗੱਲ ਪੱਕੀ ਹੋ ਗਈ ਹੈ।
ਸੋ ਲਿਖ ਹਮ ਭੇਜ ਹੈ ਲੰਦਨ ਕੇ ਪਤਸਾਹੇ।
ਤੁਸੀਂ ਜੋ ਲਿਖਵਾ ਦਿਓਗੇ, ਜੋ ਪੁਸਤਕ ਤੁਸੀਂ ਬਣਵਾ ਦਿਓਗੇ, ਉਹੀ ਪੁਸਤਕ ਮੈਂ ਲੰਡਨ ਵਿੱਚ ਆਪਣੇ ਬਾਦਸ਼ਾਹ ਦੇ ਤਾਈਂ ਭੇਜ ਦੇਵਾਂਗਾ।
ਚੌਪਈ ਲੰਦਨ ਤੇ ਜਾਊਗ ਔਰ ਦੇਸ,
ਪਹਿਲਾ ਲੰਡਨ ਵਿੱਚ ਜਾਵੇਗਾ। ਲੰਡਨ ਵਿੱਚੋਂ ਪਹਿਲ ਦੇ ਆਧਾਰ ਤੇ ਬਾਕੀ ਜਿੰਨੀਆਂ ਵੀ ਕਾਲੋਨੀਜ਼ ਨੇ, ਉਸ ਵੇਲੇ ਦੀਆਂ ਬਸਤੀਆਂ ਨੇ, ਉਹਨਾਂ ਵਿੱਚ ਜਾਵੇਗਾ। ਫਿਰ ਉਹਦਾ ਜਿਹੜਾ ਭਾਸ਼ਾ ਦੂਜੀਆਂ ਦੇ ਵਿੱਚ ਅਨੁਵਾਦ ਹੋਵੇਗਾ, ਟਰਾਂਸਲੇਸ਼ਨ ਹੋਵੇਗੀ, ਫਿਰ ਦੂਜੀਆਂ ਭਾਸ਼ਾ ਦੇ ਵਿੱਚ ਵੀ ਜਾਵੇਗਾ।
ਜਹ ਜਹ ਹਮਰੋ ਫਿਰਤ ਹੈ ਭੇਸ।
ਜਿੱਥੇ ਜਿੱਥੇ ਸਾਡਾ ਗੋਰਿਆਂ ਵਾਲਾ ਭੇਸ ਫਿਰਦਾ ਹੈ, ਭਾਵ ਜਿੱਥੇ ਜਿੱਥੇ ਗੋਰਿਆਂ ਦਾ ਰਾਜ ਹੈ,
ਪੰਥ ਖਾਲਸੇ ਕੀ ਮਹਿਮਾ ਊਚ।
ਪੰਥ ਖਾਲਸੇ ਦੀ ਮਹਿਮਾ ਉਤੇ ਉਤੇ ਬੜੀ ਉੱਚੀ ਹੋਵੇਗੀ।
ਲਿਖੇ ਗਏ ਕਰ ਸਭ ਹੀ ਸੂਚ।
ਇਸ ਤਰ੍ਹਾਂ ਸਾਧ ਸੰਗਤ ਜੀ, ਇਹ ਸਾਰੀਆਂ ਗੱਲਾਂ ਬਹੁਤ ਸੰਖੇਪ ਦੇ ਵਿੱਚ ਲਿਖ ਦਿੱਤੀਆਂ ਗਈਆਂ।
ਰੂਮ ਸਿਆਮ ਔ ਚੀਨ ਮਚੀਨ।
ਕਹਿੰਦੇ ਰੂਸ ਵਿੱਚ, ਸ਼ਿਆਮ ਵਿੱਚ, ਰੂਮ ਵਿੱਚ, ਰੂਮ ਤੋਂ ਅਰਥ ਤੇ ਲੈਣਾ ਹੈ। ਇੱਕ ਤਾਂ ਗੁਰਮੁਖ ਪਿਆਰਿਓ ਰੂਮ ਉਸ ਵੇਲੇ ਕਿਉਂਕਿ ਬਾਈਜ਼ੈਂਟਾਈਨ ਅੰਪਾਇਰ ਦਾ ਵਾਰਸ ਬਣ ਕੇ ਜਿਹੜਾ ਉੱਭਰਿਆ ਸੀ ਆਟੋਮਨ ਅੰਪਾਇਰ, ਜਿਹਨੂੰ ਖਿਲਾਫਤ ਉਸਮਾਨੀਆਂ ਕਹਿੰਦੇ ਆ ਉਰਦੂ ਦੇ ਵਿੱਚ, ਉਹਨੂੰ ਵੀ ਰੂਮ ਕਹਿ ਦਿੰਦੇ ਸੀਗੇ। ਤੇ ਵੈਸੇ ਰੂਮ ਤੋਂ ਯੂਰਪ ਦਾ ਵੀ ਆਪਾਂ ਅੰਦਾਜ਼ਾ ਲਾ ਸਕਦੇ ਹਾਂ। ਕਹਿਣ ਲੱਗੇ ਇਸ ਤਰ੍ਹਾਂ ਜਿਹੜਾ ਹੈ ਸਲਤਨਤ ਉਸਮਾਨੀਆਂ ਵਿੱਚ ਤੇ ਈਸਟਰਨ ਯੂਰਪ ਦਾ ਜਿਹੜਾ ਜਿੰਨਾ ਵੀ ਇਲਾਕਾ ਹੈ, ਇਹਨਾਂ ਦੇ ਵਿੱਚ ਲਿਪੀ ਅੰਤਰਨ ਹੋ ਕੇ, ਭਾਸ਼ਾ ਅੰਤਰਨ ਹੋ ਕੇ ਤੇ ਪ੍ਰਚਾਰ ਹੋਵੇਗਾ ਖਾਲਸੇ ਦੇ ਇਤਿਹਾਸ ਦਾ।
ਜਾਏ ਖਿੰਡੇਗੀ ਲੰਗ ਮੁਹੰਮਦੋ ਦੀਨ।
ਜਾਏ ਖਿੰਡੇਗੀ ਲੰਗ ਮੁਹੰਮਦੋ ਦੀਨ। ਇਹ ਸਾਰੀ ਜਿਹੜੀ ਗੱਲ ਹੈ ਮੁਸਲਮਾਨਾਂ ਦੇ ਇਲਾਕੇ ਵਿੱਚ, ਅਰਬ ਦੇਸ਼ਾਂ ਵਿੱਚ ਵੀ, ਸ਼ਿਆਮ ਕਹਿੰਦੇ ਨੇ ਸੀਰੀਆ ਨੂੰ, ਇਹਨਾਂ ਇਲਾਕਿਆਂ ਵਿੱਚ ਵੀ ਜਾ ਕੇ ਫੈਲ ਜਾਵੇਗੀ।
ਰੂਮੀ ਔਰ ਹਫਸੀਅਨ ਕੇ ਪਾਰ।
ਫਿਰ ਰੂਮ ਤੋਂ ਅੱਗੇ, ਹਬਸ਼ੀਆਂ ਤੋਂ ਵੀ ਅੱਗੇ ਅਫਰੀਕਾ ਦੇ ਵਿੱਚ ਜਾ ਕੇ
ਜਾਉਗ ਲੰਗ ਕਈ ਟਾਪੂ ਪਹਾੜ।
ਬਹੁਤ ਸਾਰੇ ਟਾਪੂ, ਬਹੁਤ ਸਾਰੇ ਪਹਾੜ ਲੰਘ ਲੰਘ ਕੇ।
ਦੋਹਰਾ ਰਤਨ ਸਿੰਘ ਤੇ ਜੋ ਸਰੀ ਸੋ ਤੋ ਦਈ ਸੁਣਾਏ।
ਭਾਈ ਰਤਨ ਸਿੰਘ ਜੀ ਕਹਿੰਦੇ ਐ ਕਿ ਜੋ ਮੇਰੇ ਕੋਲੋਂ ਸਰੀ ਉਹ ਮੈਂ ਸੁਣਾ ਦਿੱਤੀ। ਇਤਿਹਾਸ ਲਿਖਣ ਦੇ ਕੰਮ ਕਦੇ ਵੀ ਇਕੱਲੇ ਮਨੁੱਖ ਦੇ, ਇੰਡੀਵਿਜੂਅਲ ਦੇ ਨਹੀਂ ਹੁੰਦੇ। ਇਹ ਤਾਂ ਖਾਲਸਾ ਜੀ ਸੰਸਥਾਵਾਂ ਦੇ ਕੰਮ ਹੁੰਦੇ ਨੇ। ਇਹ ਤਾਂ ਵਿਸ਼ੇਸ਼ ਕਰਕੇ ਜਿਵੇਂ ਯੂਨੀਵਰਸਿਟੀਆਂ ਹੁੰਦੀਆਂ ਐ, ਵੱਡੀਆਂ ਸੰਸਥਾਵਾਂ ਦੇ ਕੰਮ ਨੇ ਜਿਨ੍ਹਾਂ ਦੇ ਕੋਲ ਬਹੁਤ ਵਸੀਲੇ ਹੋਣ। ਤੋ ਇਸ ਲਈ ਇਕੱਲਾ ਮਨੁੱਖ ਵਿਚਾਰਾ ਇਤਿਹਾਸ ਕਿੰਨਾ ਕੁ ਲਿਖ ਲਏਗਾ। ਗੁਰਮੁਖੋ, ਇਹਦੇ ਬਾਵਜੂਦ ਵੀ ਅਸੀਂ ਰਿਣੀ ਹਾਂ ਚੂੜਾਮਣੀ ਕਵੀ ਭਾਈ ਸੰਤੋਖ ਸਿੰਘ ਜੀ ਦੇ। ਅਸੀਂ ਰਿਣੀ ਹਾਂ ਭਾਈ ਰਤਨ ਸਿੰਘ ਜੀ ਭੰਗੂ ਦੇ। ਅਸੀਂ ਰਿਣੀ ਹਾਂ ਗਿਆਨੀ ਗਿਆਨ ਸਿੰਘ ਜੀ ਦੇ। ਅਸੀਂ ਰਿਣੀ ਹਾਂ ਸਰੂਪਦਾਸ ਭੱਲਾ ਜੀ ਦੇ। ਅਸੀਂ ਰਿਣੀ ਹੈ ਭਾਈ ਕੋਇਰ ਸਿੰਘ ਜੀ ਦੇ, ਭਾਈ ਸੁੱਖਾ ਸਿੰਘ ਜੀ ਦੇ। ਅਸੀਂ ਉਹਨਾਂ ਸਾਰੇ ਲੇਖਕਾਂ ਦੇ ਰਿਣੀ ਹਾਂ ਜਿਨ੍ਹਾਂ ਨੇ ਆਪਣੇ ਆਪਣੇ ਤੌਰ ਤੇ ਆਪਣੇ ਆਪਣੇ ਕੱਲੇ ਕੱਲੇ ਦੇ ਯਤਨ ਦੇ ਨਾਲ ਏਡੇ ਏਡੇ ਵੱਡੇ ਗ੍ਰੰਥ ਲਿਖ ਦਿੱਤੇ। ਇਸ ਕਰਕੇ ਸਾਧ ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਬਖਸ਼ਿਆ ਹੋਇਆ ਬਲ ਤੇ ਬੁੱਧ ਹੈ, ਜਿਹਦੇ ਕੋਲੋਂ ਮਹਾਰਾਜ ਜੀ ਜਿੰਨੀ ਸੇਵਾ ਲੈਣੀ ਚਾਹੁੰਦੇ ਆ ਓਨੀ ਸੇਵਾ ਸੱਚੇ ਪਾਤਸ਼ਾਹ ਜੀ ਲੈ ਲੈਂਦੇ ਹਨ। ਭਾਈ ਰਤਨ ਸਿੰਘ ਜੀ ਕਹਿੰਦੇ, ਜਿੰਨੀ ਕੁ ਮੇਰੇ ਕੋਲੋਂ ਸਰੀ ਬਣੀ ਮੈਂ ਓਨਾ ਕੁ ਯਤਨ ਕਰਕੇ ਤੇ ਇਹ ਸਾਧ ਸੰਗਤ ਜੀ ਆਪ ਜੀ ਦੇ ਤਾਈਂ ਬਚਨ ਦੱਸ ਦਿੱਤੇ ਹਨ।
ਜੋ ਕਛ ਆਗੈ ਸਰੇਗੀ, ਸੁਣਿਓ ਗੁਰਸਿੱਖ ਭਰਾਏ।
ਜੋ ਕਿਛ ਆਗੇ ਸਰੇਗੀ, ਜਿੰਨੀ ਕੁ ਅੱਗੇ ਮੇਰੇ ਕੋਲੋਂ ਹੋ ਸਰੇਗੀ, ਹੇ ਗੁਰਸਿੱਖ ਭਰਾਓ ਸੁਣੋ, ਹੁਣ ਮੈਂ ਅਗਲੀ ਸਾਖੀ ਸੁਣਾਉਂਦਾ ਹਾਂ।
ਦੋਹਰਾ। ਸਾਖੀ ਸਿੰਘ ਸੋ ਸਿਆਮ ਕੀ, ਜੋ ਸਰਦਾਰਨ ਭਇਓ ਸਰਦਾਰ।
ਸਰਦਾਰਾਂ ਦਾ ਸਰਦਾਰ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਮਹਾਨ ਬਖਸ਼ਿਸ਼ ਜੀ ਦੇ ਸਿਰ ਤੇ ਮੈਦਾਨੇ ਜੰਗ ਦੇ ਵਿੱਚ ਝੂਮਣ ਵਾਲਾ, ਮੈਦਾਨੇ ਜੰਗ ਦੇ ਵਿੱਚ ਤੇਗ ਦੀ ਧਾਰ ਦੇ ਉੱਤੇ ਨੱਚਣ ਵਾਲਾ ਉਹ ਮਹਾਬਲੀ ਸੂਰਮਾ, ਕਹਿਣੀ ਕਰਨੀ ਦਾ ਪੂਰਾ ਸਿੰਘ ਸਾਹਿਬ ਜਥੇਦਾਰ ਸ਼ਾਮ ਸਿੰਘ ਜੀ ਨਾਰਲੇ ਵਾਲੇ, ਉਹਨਾਂ ਮਹਾਂਪੁਰਖਾਂ ਦਾ ਇਤਿਹਾਸ ਹੁਣ ਸੁਣਾਉਣਗੇ। ਤੇ ਨਾਲ ਇਹ ਵੀ ਦੱਸਦੇ ਜਾਈਏ ਕਿ ਇਹ ਇਤਿਹਾਸ ਹੁਣ ਲੇਖਕ ਦੇ ਨਾਨਕਿਆਂ ਦਾ ਇਤਿਹਾਸ ਹੈ, ਕਿਉਂਕਿ ਸਰਦਾਰ ਰਤਨ ਸਿੰਘ ਭੰਗੂ ਦੇ ਨਾਨਕੇ ਨੇ, ਨਾਨਾ ਜੀ ਨੇ ਸਰਦਾਰ ਸ਼ਾਮ ਸਿੰਘ। ਕਿੱਡੀ ਵੱਡੀ ਵਿਰਾਸਤ ਹੈ। ਨਾਨਾ ਹੈ ਸਰਦਾਰ ਸ਼ਾਮ ਸਿੰਘ ਕਰੋੜ ਸਿੰਘੀਆ ਤੇ ਦਾਦਾ ਹੈ ਸਰਦਾਰ ਮਹਿਤਾਬ ਸਿੰਘ ਮੀਰਾਂ ਕੋਟੀਆ। ਧੰਨ ਗੁਰੂ ਕਿਆ ਸਿੱਖਾ, ਧੰਨ ਹੈ ਤੂੰ, ਏਡੀ ਵੱਡੀ ਵਿਰਾਸਤ ਦਾ ਮਾਲਕ ਹੈ। ਤੇ ਅੱਗੇ ਹੁਣ ਦੱਸਦੇ ਹਨ,
ਸਤਿਗੁਰ ਉਨ ਦਰਸ਼ਨ ਕੀਓ, ਹੁਤ ਬਾਲਕ ਪਿਤ ਕੈ ਨਾਰ।
ਸਤਿਗੁਰੂ ਕਲਗੀਧਰ ਜੀ ਦੇ ਦਰਸ਼ਨ ਦੀਦਾਰ ਕੀਤੇ। ਪਿਤਾ ਜਵਾਨ ਸੀ ਤੇ ਬਾਲਕ ਨਿੱਕਾ ਸੀ। ਬਾਲਕ ਕੌਣ ਹੈ? ਸਰਦਾਰ ਸ਼ਾਮ ਸਿੰਘ। ਛੋਟਾ ਬਾਲਕ ਹੈ ਤੇ ਪਿਤਾ ਜਵਾਨ ਹੈ। ਏਦਾਂ ਦਰਸ਼ਨ ਕੀਤੇ।
ਚੌਪਈ ਸਿਆਮ ਸਿੰਘ ਕੀ ਸੁਣੋ ਕਹਾਣੀ,
ਹੁਣ ਖਾਲਸਾ ਜੀ ਸਰਦਾਰ ਸ਼ਾਮ ਸਿੰਘ ਜੀ ਨਾਰਲੇ ਵਾਲਿਆਂ ਦੀ ਕਹਾਣੀ ਸੁਣੋ।
ਜਿਮ ਕਰ ਹਮਰੀ ਮਾਤ ਬਖਾਨੀ।
ਕਹਿੰਦੇ ਨੇ ਭਾਈ ਰਤਨ ਸਿੰਘ ਜੀ ਕਿ ਜਿਵੇਂ ਮੇਰੀ ਮਾਤਾ ਜੀ ਨੇ ਦੱਸਿਆ, ਮੇਰੇ ਨਾਨਾ ਜੀ ਦਾ ਇਤਿਹਾਸ ਜਿਹੜਾ ਕਿ ਮੇਰੀ ਮਾਤਾ ਜੀ ਨੇ ਦੱਸਿਆ। ਹੁਣ ਸੁਣੋ ਭਾਈ ਗੁਰੂ ਕੀ ਉਹ ਸੰਗਤੋ।
ਉਨ ਕੀ ਬੇਟੀ ਥੀ ਹਮਰੀ ਮਾਤਾ।
ਕਹਿਣ ਲੱਗੇ ਜਿਹੜੀ ਸਾਡੀ ਮਾਤਾ ਹੈ ਨਾ, ਇਹ ਸਰਦਾਰ ਸ਼ਾਮ ਸਿੰਘ ਦੀ ਬੇਟੀ ਹੈ। ਸਰਦਾਰ ਸ਼ਾਮ ਸਿੰਘ ਜੀ ਨਾਨਾ ਜੀ ਲੱਗੇ ਲੇਖਕ ਦੇ, ਭਾਈ ਰਤਨ ਸਿੰਘ ਭੰਗੂ ਦੇ।
ਇਮ ਹਮ ਖੋਜ ਸੋ ਤਿਸ ਕੋ ਜਾਤਾ।
ਕਹਿਣ ਲੱਗੇ ਇਸ ਕਰਕੇ ਮੈਨੂੰ ਬਹੁਤਾ ਪਤਾ ਹੈ, ਆਮ ਲੋਕਾਂ ਨਾਲੋਂ ਜ਼ਿਆਦਾ ਵਾਕਫੀਅਤ ਹੈ, ਕਿਉਂਕਿ ਮੇਰੀ ਮਾਤਾ ਨੇ ਆਪਣੇ ਪਿਓ ਦਾ ਇਤਿਹਾਸ ਮੈਨੂੰ ਸੁਣਾਇਆ ਹੈ।
ਸੰਧੂ ਮਾਲੀ ਜੱਟ ਨਾਰਲੇ ਮਾਹੇ।
ਨਾਰਲੇ ਪਿੰਡ ਦੇ ਵਿੱਚ ਇੱਕ ਸੰਧੂ ਗੋਤ ਦੇ ਵਿੱਚੋਂ ਸਾਧ ਸੰਗਤ ਜੀ ਇਹ ਰਹਿੰਦੇ ਹਨ, ਗੁਰਮੁਖ ਪਿਆਰੇ ਹਨ।
ਸਿਆਮੂ ਮਿਹਰੋ ਭਇਓ ਸੁਤ ਤਾਹੇ।
ਇਸ ਤਰ੍ਹਾਂ ਕਹਿੰਦੇ ਨੇ ਸ਼ਿਆਮੂ ਮਿਹਰੋ ਭਇਓ ਸੁਤ ਤਾਹੇ, ਸ਼ਿਆਮੂ ਤੇ ਮਿਹਰੋ ਨਾਮ ਦੇ ਪੁੱਤਰ ਇਹਨਾਂ ਦੇ ਘਰ ਹੋਏ।
ਤਬ ਹੁਤੇ ਸੁਲਤਾਨੀ ਜਗ ਬਹੁ ਲੋਕ।
ਸਾਧ ਸੰਗਤ ਜੀ, ਉਸ ਜ਼ਮਾਨੇ ਦੀ ਇਹ ਗੱਲ ਹੈ ਜਦੋਂ ਜ਼ਿਆਦਾਤਰ ਲੋਕ ਸੁਲਤਾਨੀਏ ਹੁੰਦੇ ਸੀ, ਕਬਰਾਂ ਨੂੰ ਮੰਨਣ ਵਾਲੇ, ਸਖੀ ਸਰਵਰ ਨੂੰ ਮੰਨਣ ਵਾਲੇ। ਗੁਰਮੁਖੋ, ਇਹ ਬੜੀ ਭੈੜੀ ਬਿਮਾਰੀ ਪੰਜਾਬ ਦੇ ਵਿੱਚ ਅੱਜ ਵੀ ਵੇਖਣ ਨੂੰ ਮਿਲਦੀ ਹੈ। ਮੈਨੂੰ ਮਾਫ ਕਰਨਾ, amritsar ਸਾਹਿਬ ਜੀ ਦੀ ਧਰਤੀ ਤੇ ਆਉਂਦਿਆਂ ਜਾਂਦਿਆਂ ਉਹ ਨਹਿਰ ਦੇ ਲਾਗੇ ਉਤੇ ਕਬਰਖਾਨਾ ਨਜ਼ਰ ਆਉਂਦਾ ਨਾ ਬੜਾ ਵੱਡਾ, ਤੇ ਪਤਾ ਆਪਾਂ ਨੂੰ ਸਾਰਿਆਂ ਨੂੰ ਹੈ, ਸਾਡੇ ਵੇਖਣ ਦੀ ਗੱਲ ਹੈ। ਜਿਵੇਂ ਕਹਿੰਦੇ ਨਾ ਵੀ ਅਜੇ ਕੱਲ੍ਹ ਦੀ ਗੱਲ ਹੈ, ਜਦੋਂ ਸੜਕ ਦੋਹਰੀ ਕੀਤੀ ਹੈ, ਵੱਡੀ ਕੀਤੀ ਹੈ, ਡਬਲ ਕੀਤੀ ਹੈ, ਤੇ ਉਹ ਕਬਰ ਉਤੋਂ ਪੁੱਟ ਦਿੱਤੀ ਸੀ, ਮੁਕਾ ਦਿੱਤੀ ਸੀ। ਕਬਰ ਤਾਂ ਉੱਤੇ ਹੈ ਹੀ ਨਹੀਂ ਸੀ, ਐਵੇਂ ਹੀ ਬਣਾਈ ਸੀ ਨਕਲੀ ਕਬਰ, ਤੋੜ ਦਿੱਤੀ ਸੀ। ਤੇ ਜਿਹੜੀ ਨਹਿਰ ਦੀ ਜ਼ਮੀਨ ਹੈ ਉਹ ਜੰਗਲਾਤ ਮਹਿਕਮੇ ਦੀ ਜ਼ਮੀਨ ਨਹੀਂ ਹੈ। ਖਾਲਸਾ ਜੀ, ਇੱਥੇ ਮਾੜਾ ਜਿਹਾ ਤੁਸੀਂ ਰੁੱਖ ਲਾ ਕੇ ਵੇਖਦਾ, ਉਸੇ ਵੇਲੇ ਪੱਟਣ ਵਾਸਤੇ ਆ ਜਾਣਗੇ, ਸਰਕਾਰੀ ਜ਼ਮੀਨ ਹੈ। ਤੇ ਉਹ ਕਿਸੇ ਦੇ ਕੰਨ ਤੇ ਜੂੰ ਹੀ ਨਹੀਂ ਰੇਂਗਦੀ ਵੀ ਇੰਨੀ ਸਰਕਾਰੀ ਜ਼ਮੀਨ, ਜੰਗਲਾਤ ਦੀ ਜ਼ਮੀਨ ਉਹਦੇ ਤੇ ਕਬਜ਼ੇ ਹੋਏ ਪਏ ਨੇ। ਕਿਉਂ? ਕਿਉਂਕਿ ਉਹਨਾਂ ਦੇ ਸਿਰਾਂ ਦੇ ਉੱਤੇ ਉਹਨਾਂ ਦਾ ਹੱਥ ਹੈ, ਉਹਨਾਂ ਦੇ ਸਿਰਾਂ ਦੇ ਉੱਤੇ ਸਰਕਾਰਾਂ ਦਾ ਹੱਥ ਹੈ। ਕਿਹੜੀ ਗੱਲੋਂ? ਕਿਉਂਕਿ ਉਹਨਾਂ ਨੇ ਕਹਾਣੀ ਇਹ ਸੁਣਾਉਣੀ ਹੈ ਕਿ ਵੇਖੋ ਜੀ, ਬਾਬਾ ਸੀ ਘੋੜੀ ਤੇ ਚੜ੍ਹਿਆ ਆਉਂਦਾ ਸਾਡਾ, ਤੇ ਹੱਥ 'ਚ ਉਹਦੇ ਸੀ ਸਿਗਰਟ। ਮੈਂ ਮਾਫੀ ਮੰਗ ਕੇ ਕਹਿ ਰਿਹਾ, ਉਹ ਸੁਣਾਉਂਦੇ ਨੇ ਇਹ ਗੱਲਾਂ। ਹੱਥ 'ਚ ਸਿਗਰਟ, ਅਗੇ ਬਾਬੇ ਦੇ ਕੋਲ ਮਾਚਿਸ ਨਹੀਂ ਸੀ ਬਾਲਣ ਨਹੀਂ, ਉਹਨੇ ਆਉਂ ਥੱਲੇ ਹੱਥ ਮਾਰਿਆ, ਸਿਗਰਟ ਬਲ ਪਈ। ਇੱਕ ਬੰਨੇ ਇਹ ਬਾਬਾ ਤੇ ਦੂਜੇ ਬੰਨੇ ਪਤਾ ਕਿਹੜਾ ਬਾਬਾ ਹੈ? ਇੱਥੇ ਜਦੋਂ ਆਓਗੇ ਤੇ ਕਿਹੜੇ ਬਾਬੇ ਦੀ ਕਹਾਣੀ ਸੁਣਾਈ ਜਾਣੀ ਹੈ। ਬੁੱਢਾ ਜਰਨੈਲ ਹੈ ਪੰਝੱਤਰਾਂ ਸਾਲਾਂ ਦਾ। ਜਦੋਂ ਉਹਦੇ ਤਾਈਂ ਖਬਰ ਪਹੁੰਚੀ, ਉਹ ਪੰਝੱਤਰਾਂ ਸਾਲਾਂ ਦਾ ਬਜ਼ੁਰਗ ਜਰਨੈਲ ਅਠਾਰਾਂ ਸੇਰ ਦਾ ਖੰਡਾ ਫੜ ਕੇ ਜਕਾਰੇ ਲਾਉਂਦਾ ਹੋਇਆ ਸ਼ਹੀਦੀ ਦੇਣ ਲਈ ਤੁਰ ਪਿਆ। ਮੇਰੇ ਗੁਰੂ ਦੇ ਘਰ ਨੂੰ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਢਾਉਣ ਵਾਲਾ ਕੋਈ ਕੌਣ ਹੋਵੇ, ਬੇਅਦਬੀ ਕਰਨ ਵਾਲਾ ਕੋਈ ਕੌਣ ਹੋਵੇ? ਉਹਨੇ ਸੀਸ ਤਲੀ ਤੇ ਧਰ ਕੇ ਯੁੱਧ ਲੜਿਆ ਤੇ ਪਾਪ ਦੀ ਅਲਖ ਮਿਟਾ ਦਿੱਤੀ। ਹੁਣ ਵੇਖ ਲਈਏ ਵੀ ਕਿਹੜੀ ਸਾਖੀ ਸਰਕਾਰਾਂ ਨੂੰ ਵਾਰਾ ਖਾਂਦੀ ਹੈ, ਕਿਹੜੀ ਸਾਖੀ ਸਰਕਾਰਾਂ ਨੂੰ ਵਾਰਾ ਨਹੀਂ ਖਾਂਦੀ। ਸਰਕਾਰਾਂ ਨੂੰ ਵਾਰਾ ਖਾਂਦਾ ਹੈ ਆ ਜਿਹੜੇ ਸਿਰ ਘੁਮਾਉਣ ਵਾਲੇ ਬਾਬੇ ਨੇ। ਅੱਜ ਕੱਲ ਤੁਸੀਂ ਵੇਖ ਲਿਓ, ਇਹ ਜਿਹੜੇ ਲੋਕਾਂ ਨੂੰ ਲੁੱਟਦੇ ਨੇ ਨਾ ਸਿਰ ਘੁਮਾ ਕੇ, ਸਿਰ 'ਚ ਸਵਾਹ ਪਾ ਕੇ, ਇਹਨਾਂ ਨੂੰ ਸਿਕਿਉਰਟੀਆਂ ਮਿਲ ਰਹੀਆਂ ਨੇ। ਤੇ ਆ ਤੁਸੀਂ ਵੇਖਿਆ ਥੋੜੇ ਦਿਨ ਹੀ ਆ ਵੇਖਿਆ, ਜਿਹੜੇ ਲੋਕ ਸਿੱਖਾਂ ਨੂੰ ਉਕਸਾ ਕੇ, ਗਾਲਾਂ ਕੱਢ ਕੇ, ਬਹੁਤ ਬੁਰੇ ਸ਼ਬਦ ਬੋਲ ਕੇ, ਤੇ ਫਿਰ ਕੋਈ ਨੌਜਵਾਨ ਗੁੱਸੇ 'ਚ ਆਇਆ ਕਹਿ ਦਿੰਦਾ ਨਾ ਵੀ ਬਸ ਕੋਈ ਨਹੀਂ, ਹੁਣ ਤੇਰਾ ਵੀ ਸੋਧਾ ਲੱਗਣ ਵਾਲਾ ਹੈ, ਉਹ ਫਿਰ ਖੁਸ਼ ਹੁੰਦੇ ਆ ਵੀ ਚੱਲ ਵਧੀਆ ਹੋਇਆ ਧਮਕੀ ਜੀ ਮਿਲ ਗਈ ਹੈ। ਫਿਰ ਥਾਣੇ ਜਾਂਦੇ ਆ, ਰੋਂਦੇ ਪਿੱਟਦੇ ਆ, ਸਰਕਾਰੀ ਗੱਡੀ ਮਿਲ ਜਾਂਦੀ ਬੁਲਟ ਪ੍ਰੂਫ, ਸਰਕਾਰੀ ਪੈਟਰੋਲ ਮਿਲ ਜਾਂਦਾ, ਸਰਕਾਰੀ ਡਰਾਈਵਰ ਮਿਲ ਜਾਂਦਾ, ਗਨਮੈਨ ਮਿਲ ਜਾਂਦੇ ਨੇ। ਤੇ ਉਹ ਲੋਕ ਮੁੜ ਕੇ ਕੰਮ ਕੀ ਕਰਦੇ ਨੇ? ਕਦੇ ਸੋਨੇ ਦੀ ਸਮਗਲਿੰਗ, ਕਦੇ ਹੈਰੋਇਨ ਦੀ, ਚਿੱਟੇ ਦੀ, ਨਸ਼ੇ ਦੀ ਸਮਗਲਿੰਗ, ਕਦੇ ਨਜਾਇਜ਼ ਕਬਜ਼ੇ, ਕਦੇ ਕਿਸੇ ਦੇ ਕੋਲੋਂ ਧੱਕੇ ਨਾਲ ਵਸੂਲੀ, ਕੁੱਟ ਮਾਰ ਕਰਕੇ ਸਰਕਾਰੀ ਗਨਮੈਨ ਲੈ ਕੇ ਬਦਮਾਸ਼ੀਆਂ ਕਰਨੀਆਂ। ਇਹ ਧੰਦੇ ਨੇ ਇਹਨਾਂ ਲੋਕਾਂ ਦੇ। ਤੇ ਨਾਮ ਕੀ ਰੱਖਿਆ? ਅਖੇ ਸ਼ਿਵ ਸੈਨਾ। ਜਿਹੜੀ ਮਹਾਰਾਸ਼ਟਰ ਵਿੱਚ ਸ਼ਿਵ ਸੈਨਾ, ਉਹਨੂੰ ਪੁੱਛਿਆ ਵੀ ਆ ਸਾਡੇ ਪੰਜਾਬ 'ਚ ਸ਼ਿਵ ਸੈਨਾ ਹੈ, ਉਹ ਕਹਿੰਦੇ ਸਾਡਾ ਇਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ, ਇਹ ਤੇ ਬੇਈਮਾਨ ਨੇ, ਇਹ ਤੇ ਬਦਮਾਸ਼ ਨੇ, ਇਹ ਤੇ ਦੋ ਨੰਬਰ ਦੇ ਧੰਦੇ ਕਰਨ ਵਾਲੇ ਗੁੰਡੇ ਲੋਕ ਨੇ, ਸਾਡਾ ਇਹਨਾਂ ਨਾਲ ਲੈਣਾ ਦੇਣਾ ਹੀ ਕੋਈ ਨਹੀਂ। ਇਹ ਹਾਲ ਬਣਿਆ ਪਿਆ। ਸੋ ਸਾਧ ਸੰਗਤ ਜੀ, ਇਸ ਕਰਕੇ ਇਹ ਬੇਨਤੀਆਂ ਤਾਂ ਕਰਨੀਆਂ ਪੈਂਦੀਆਂ ਗੁਰੂ ਕੇ ਪਿਆਰਿਓ ਕਿ ਆਪਾਂ ਕਬਰਾਂ ਤੇ ਮੜੀਆਂ ਵਾਲੇ ਪਾਸੇ ਧੱਕੇ ਜਾ ਰਹੇ ਹਾਂ। ਆਪਾਂ ਗੁਰਮਤਿ ਤੋਂ, ਸਿੱਖੀ ਤੋਂ ਜ਼ਬਰਦਸਤੀ ਤੋੜ ਕੇ ਦੂਜੇ ਪਾਸੇ ਲਾਏ ਜਾ ਰਹੇ ਹਾਂ। ਤੇ ਜੇ ਆਪਾਂ ਗੁਰੂ ਦੇ ਸਿੱਖ ਆਂ ਤੇ ਪ੍ਰਣ ਕਰ ਲਓ, ਕੋਈ ਖੀਰ ਦਾ ਡੋਲੂ ਲੈ ਕੇ ਕਿਸੇ ਕਬਰ ਤੇ ਜਾਣ ਦੀ ਕੋਈ ਲੋੜ ਨਹੀਂ। ਪ੍ਰਣ ਕਰ ਲਓ, ਕਿਸੇ ਮੜੀ ਤੇ, ਕਿਸੇ ਮੱਟੀ ਤੇ, ਕਿਸੇ ਕਬਰ ਤੇ। ਤੇ ਦਾਸ ਨੇ ਕਈ ਵਾਰਾਂ ਅਰਜ਼ ਕੀਤੀ, ਧੰਨ ਗੁਰੂ ਗ੍ਰੰਥ ਸਾਹਿਬ ਸਾਨੂੰ ਕਹਿੰਦੇ ਨੇ, ਕਿ ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਨ ਨਾ ਜਾਈ। ਸਿੱਖਾ, ਇੱਕ ਵਾਹਿਗੁਰੂ ਤੋਂ ਬਗੈਰ ਕਿਸੇ ਹੋਰ ਨੂੰ ਨਾ ਪੂਜੀ, ਮੜੀ ਤੇ ਨਾ ਜਾਵੀਂ, ਮਸਾਣੀ ਤੇ ਨਾ ਜਾਵੀਂ। ਤੇ ਸਿੱਖ ਪਤਾ ਕੀ ਕਹਿੰਦਾ ਅੱਗੋਂ? ਕਹਿੰਦਾ ਬਾਬਾ ਜੀ ਤੁਸੀਂ ਮੈਨੂੰ ਰੋਕਦੇ ਹੋ, ਮੈਂ ਤੇ ਤੁਹਾਨੂੰ ਵੀ ਲੈ ਕੇ ਜਾਣਾ ਹੈ। ਫਿਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਸਰੂਪ ਲੈਣ ਆ ਜਾਂਦੇ ਐ। ਆਖੇ ਬਾਬਿਆਂ ਦੀ ਥਾਂ ਤੇ ਨਾ ਅਖੰਡ ਪਾਠ ਸਾਹਿਬ ਕਰਾਉਣਾ ਹੈ, ਉਹ ਤੇ ਮੱਟੀ ਦੇ ਉੱਤੇ, ਕਬਰ ਦੇ ਉੱਤੇ ਤਿੰਨ ਦਿਨ ਗੁਰੂ ਗ੍ਰੰਥ ਸਾਹਿਬ ਜੀ ਦਾ ਵੀ ਪ੍ਰਕਾਸ਼ ਹੁੰਦਾ। ਫਿਰ ਕਬਰਾਂ ਤੇ, ਮੜੀਆਂ ਤੇ, ਮਟੀਆਂ। ਸਤਿਗੁਰੂ ਜਿਵੇਂ ਸਾਨੂੰ ਕਹਿੰਦੇ ਆ ਨਾ, ਬਾਰ-ਬਾਰ ਰਹਿਤਨਾਮਿਆਂ 'ਚ ਬਚਨ ਆਏ ਐ, ਤੰਬਾਕੂ ਵਾਲੇ ਦੇ ਹੱਥ ਦਾ ਲੈ ਕੇ ਨਹੀਂ ਖਾਣਾ। ਆ ਜਿਹੜਾ ਚੱਲ ਰਿਹਾ ਹੈ ਮੌਜੂਦਾ ਦੌਰ ਵਿੱਚ ਪ੍ਰਵਾਸੀਆਂ ਵਾਲਾ ਰੌਲਾ, ਤੰਬਾਕੂ ਵਾਲੇ ਦੇ ਹੱਥ ਤੋਂ ਲੈ ਕੇ ਕੁਛ ਨਹੀਂ ਖਾਣਾ। ਤੇ ਸਿੱਖ ਪਤਾ ਕੀ ਕਹਿੰਦਾ ਅੱਗੋਂ? ਬਾਬਾ ਜੀ ਤੁਸੀਂ ਮੈਨੂੰ ਰੋਕਦੇ ਹੋ, ਆ ਲਓ ਘਰ ਵਿੱਚ ਅਖੰਡ ਪਾਠ ਸਾਹਿਬ ਹੈ, ਸੁਖਮਨੀ ਸਾਹਿਬ ਜੀ ਦਾ ਪਾਠ ਹੈ, ਤੰਦੂਰੀਆ ਲਿਆਂਦਾ, ਉਹਨਾਂ ਹੱਥਾਂ ਦੇ ਨਾਲ ਹੀ ਉਹ ਗੰਦ ਪਾਈ ਜਾਂਦਾ ਤੰਬਾਕੂ ਵਾਲਾ, ਉਹਨਾਂ ਹੱਥਾਂ ਦੇ ਨਾਲ ਹੀ ਉਹ ਰੋਟੀਆਂ ਲਾਈ ਜਾਂਦਾ ਹੈ। ਉਹ ਮੁੜ ਕੇ ਥਾਲ ਵਿੱਚ ਰੱਖ ਲੈਂਦੇ ਨੇ ਤੇ ਲਿਆ ਕੇ ਮਹਾਰਾਜ ਜੀ ਦੇ ਸਨਮੁਖ ਫਿਰ ਬੜੇ ਪ੍ਰੇਮ ਨਾਲ ਕਹਿ ਰਹੇ ਹੁੰਦੇ ਐ, ਹੁਣ ਲਾਵੋ ਭੋਗ ਹਰ ਰਾਏ। ਇਹ ਕਿਹੋ ਜਿਹੇ ਲੋਕ ਆ ਅਸੀਂ? ਸਾਡਾ ਗੁਰੂ ਸਾਨੂੰ ਕਬਰਾਂ ਤੇ ਜਾਣ ਤੋਂ ਰੋਕਦਾ ਹੈ, ਅਸੀਂ ਬਿਦਕੇ ਜਾਂਦੇ ਹਾਂ, ਬਲਕਿ ਗੁਰੂ ਨੂੰ ਵੀ ਲੈ ਕੇ ਜਾਂਦੇ ਹਾਂ। ਸਾਡਾ ਗੁਰੂ ਸਾਨੂੰ ਤੰਬਾਕੂ ਵਾਲਿਆਂ ਦੇ ਹੱਥੋਂ ਲੈ ਕੇ ਖਾਣ ਤੋਂ ਰੋਕਦਾ ਹੈ, ਅਸੀਂ ਤੰਬਾਕੂ ਵਾਲੇ ਨੂੰ ਬਿਦਕੇ ਲਾ ਕੇ ਤੇ ਗੁਰੂ ਦੇ ਸਾਹਮਣੇ ਵੀ ਉਹ ਪਕਵਾਨ ਰੱਖ ਦਿੰਨੇ, ਬਾਬਾ ਜੀ ਤੁਸੀਂ ਵੀ ਭੋਗ ਲਾਓ। ਇਹ ਕਿੱਡੀ ਅਕਲ ਹੈ ਸਾਡੀ। ਕੀ ਅਸੀਂ ਤਰੱਕੀ ਕਰ ਲੈਣੀ ਹੈ? ਕੀ ਸਾਧ ਸੰਗਤ ਜੀ ਸਾਡੇ ਬੋਲ ਬਾਲੇ ਹੋ ਜਾਣੇ ਹੈ? ਕੀ ਸਾਨੂੰ ਕਾਮਯਾਬੀ ਮਿਲ ਜਾਣੀ ਹੈ? ਮਾਫ ਕਰਨਾ, ਅਸੀਂ ਆਪਣੇ ਗੁਰੂ ਦੇ ਆਖੇ ਹੀ ਨਹੀਂ ਲੱਗਦੇ ਤੇ ਸਾਨੂੰ ਸ਼ਕਤੀ ਕਿੱਥੋਂ ਮਿਲਣੀ ਹੈ, ਤੇ ਸਾਡੇ ਪਾਪ ਕਿਵੇਂ ਦੂਰ ਹੋਣੇ ਨੇ, ਤੇ ਸਾਡੇ ਜੀਵਨ 'ਚ ਚੜ੍ਹਦੀ ਕਲਾ ਕਿੱਥੋਂ ਆਉਣੀ ਹੈ? ਫਿਰ ਮਰਜ਼ਾਦਾ ਵਿੱਚ ਪੱਕੇ ਹੋਈਏ, ਮਰਜ਼ਾਦਾ ਦੇ ਵਿੱਚ ਪਰਪੱਕ ਹੋਈਏ, ਪਾਪ ਨਾ ਕਮਾਈਏ। ਤੋ ਕਹਿੰਦੇ ਨੇ ਭਾਈ ਰਤਨ ਸਿੰਘ ਜੀ ਕਿ ਉਹਨਾਂ ਦਿਨਾਂ ਵਿੱਚ ਵੀ ਪੰਜਾਬ ਦੇ ਵਿੱਚ ਸਖੀ ਸਰਵਰ ਦੇ ਬੜੇ ਲੋਕ ਚੇਲੇ ਸਨ। ਸਖੀ ਸਰਵਰ ਨੂੰ ਕਬਰਾਂ ਵਾਲੇ ਸਾਧਾਂ ਪਖੰਡੀਆਂ ਨੂੰ ਮੰਨਣ ਵਾਲੇ ਸਨ।
ਜੰਮਿਓ ਸਾਮੂ ਥੋਕਿਤ ਸੁਭ ਜੋਗ।
ਇਸ ਪ੍ਰਕਾਰ ਕਹਿੰਦੇ ਨੇ ਕਿ ਮਾਲੀ ਦੇ ਘਰ ਦੇ ਵਿੱਚ ਮੇਰੂ ਤੇ ਸ਼ਾਮੂ ਦੋ ਪੁੱਤਰ ਹੋਏ। ਪਤਾ ਨਹੀਂ ਕਿਹੜੀ ਭਲੀ ਵੇਲੀ, ਭਲੀ ਘੜੀ ਸੀ, ਭਲਾ ਵੇਲਾ ਸੀ, ਜਦੋਂ ਭਲੇ ਸੰਯੋਗ ਸਨ ਤੇ ਸ਼ਾਮੂ ਦਾ ਜਨਮ ਹੋ ਗਿਆ।
ਬਾਲਕ ਕੋ ਚਿਤ ਆਇਓ ਚਾਉ।
ਤੇ ਜਦੋਂ ਬਾਲਕ ਥੋੜਾ ਜਿਹਾ ਵੱਡਾ ਹੋਣ ਲੱਗਾ, ਇਸੇ ਕਰਕੇ ਕਹਿੰਦੇ ਆ ਵੀ ਧੁਰੋਂ ਥਾਪੇ ਹੀ ਆਉਂਦੇ ਆ। ਜਦੋਂ ਬਾਲਕ ਥੋੜਾ ਜਿਹਾ ਵੱਡਾ ਹੋਣ ਲੱਗਾ ਤਾਂ ਸਾਧ ਸੰਗਤ ਜੀ, ਉਹਦੇ ਮਨ ਵਿੱਚ ਚਾਅ ਆ ਗਿਆ। ਕਿਹੜਾ ਚਾਅ ਆਇਆ ਭਲਾ, ਸੁਣੋ ਜਰਾ।
ਸੋ ਨਠ ਚੱਲਿਓ ਖਾਲਸੈ ਦਾਉ।
ਉਹ ਘਰੋਂ ਭੱਜ ਕੇ, ਘਰੋਂ ਨੱਠ ਕੇ, ਘਰੋਂ ਚੋਰੀ ਜਾ ਕੇ ਖਾਲਸੇ ਦੇ ਦਲ ਵਿੱਚ ਰਲ ਗਿਆ। ਇਹ ਚਾਅ ਉਹਦੇ ਮਨ ਨੂੰ ਚੜ੍ਹਿਆ।
ਮਸਤਾਨ ਸਿੰਘ ਕੈ ਡੇਰੈ ਗਇਓ।
ਤਾਂ ਉਹ ਸਰਦਾਰ ਮਸਤਾਨ ਸਿੰਘ ਜਥੇਦਾਰ ਜੀ ਦੇ ਡੇਰੇ ਚਲਿਆ ਗਿਆ।
ਆਦਰ ਕਰਿਓ ਉਸ ਨੈ ਰਖ ਲਿਓ।
ਉਹਨੇ ਬੜਾ ਆਦਰ ਮਾਨ ਸਨਮਾਨ ਕਰਕੇ ਤੇ ਇਸ ਸ਼ਿਆਮੂ ਨਾਮ ਦੇ ਭੁਜੰਗੀ ਨੂੰ ਆਪਣੇ ਕੋਲ ਰੱਖ ਲਿਆ।
ਮਸਤਾਨ ਸਿੰਘ ਉਸ ਪਾਹੁਲ ਦਈ।
ਭਾਈ ਮਸਤਾਨ ਸਿੰਘ ਨੇ ਉਹਨੂੰ ਫਿਰ ਖੰਡੇ ਬਾਟੇ ਦੇ ਅੰਮ੍ਰਿਤ ਦੀ ਦਾਤ ਬਖਸ਼ੀ ਹੈ, ਪਾਹੁਲ ਦਿੱਤੀ ਹੈ।
ਹੁਤ ਪੰਜ ਭੁਜੰਗਣ ਤੇ ਜਿਨ ਲਈ।
ਹੁਤ ਪੰਜ ਭੁਜੰਗਣ ਤੇ ਜਿਨ ਲਈ, ਜਿਨ੍ਹਾਂ ਨੇ ਆਪ ਪੰਜ ਪਿਆਰਿਆਂ ਦੇ ਕੋਲੋਂ ਪਾਹੁਲ ਲਈ ਸੀ ਭਾਈ ਮਸਤਾਨ ਸਿੰਘ ਨੇ, ਤੇ ਆਪ ਪੰਜਾਂ ਪਿਆਰਿਆਂ 'ਚ ਸ਼ਾਮਲ ਹੋ ਕੇ ਉਹ ਸਾਧ ਸੰਗਤ ਜੀ ਭੁਜੰਗੀ ਸਿੰਘਾਂ ਦੇ ਵਿੱਚ ਸ਼ਾਮਲ ਹੋ ਕੇ ਤੇ ਇਹਨੂੰ ਖੰਡੇ ਦੀ ਪਾਹੁਲ ਬਖਸ਼ ਦਿੱਤੀ।
ਪੰਜਣ ਥੀ ਜਿਨ ਸਤਿਗੁਰ ਦਈ।
ਉਹ ਪੰਜ ਪਿਆਰੇ, ਹੁਣ ਵੇਖ ਲਿਓ ਕੜੀ ਕਿੱਦਾਂ ਜੁੜਦੀ ਹੈ। ਸਰਦਾਰ ਸ਼ਾਮ ਸਿੰਘ ਜੀ ਨਾਰਲੇ ਵਾਲਿਆਂ ਨੇ ਸਰਦਾਰ ਮਸਤਾਨ ਸਿੰਘ ਜੀ ਕੋਲੋਂ ਅੰਮ੍ਰਿਤ ਛਕਿਆ। ਸਰਦਾਰ ਮਸਤਾਨ ਸਿੰਘ ਆ ਪੰਜਾਂ ਪਿਆਰਿਆਂ 'ਚ ਸ਼ਾਮਲ ਸਨ। ਸਰਦਾਰ ਮਸਤਾਨ ਸਿੰਘ ਨੇ ਉਹਨਾਂ ਪੰਜਾਂ ਪਿਆਰਿਆਂ ਕੋਲੋਂ ਅੰਮ੍ਰਿਤ ਛਕਿਆ ਸੀ ਜਿਨ੍ਹਾਂ ਨੂੰ ਗੁਰੂ ਕਲਗੀਧਰ ਨੇ ਆਪ ਅੰਮ੍ਰਿਤ ਛਕਾਇਆ ਸੀ। ਗੁਰੂ ਗੋਬਿੰਦ ਸਿੰਘ ਜੀ ਤੋਂ ਪੰਜ ਪਿਆਰਿਆਂ ਨੂੰ, ਪੰਜਾਂ ਪਿਆਰਿਆਂ ਤੋਂ ਮਸਤਾਨ ਸਿੰਘ ਨੇ ਛਕਿਆ ਸੀ ਤੇ ਮਸਤਾਨ ਸਿੰਘ ਤੋਂ ਅੱਗੇ ਸਰਦਾਰ ਸ਼ਾਮ ਸਿੰਘ ਨੇ ਅੰਮ੍ਰਿਤ ਛਕਿਆ।
ਉਨ ਕੀ ਸਕਤ ਹੁਤ ਉਨ ਮਦ ਅਈ।
ਤਾਂ ਉਹੀ ਸ਼ਕਤੀ, ਗੁਰੂ ਕਲਗੀਧਰ ਜੀ ਦੀ ਬਖਸ਼ੀ ਹੋਈ ਤਾਕਤ ਉਹ ਸ਼ਕਤੀ ਸੀਨਾ ਬਸੀਨਾ ਭਾਈ ਸਾਹਿਬ ਭਾਈ ਸ਼ਾਮ ਸਿੰਘ ਜੀ ਦੇ ਵਿੱਚ ਚਲੀ ਗਈ।
ਦੋਹਰਾ ਮਸਤਾਨ ਸਿੰਘ ਨਿਜ ਰਹਿਤ ਥੋ ਸ੍ਰੀ ਸਤਿਗੁਰੂ ਹਜੂਰ।
ਮਸਤਾਨ ਸਿੰਘ ਨਿਜ ਰਹਿਤ ਥੋ, ਸਰਦਾਰ ਮਸਤਾਨ ਸਿੰਘ ਆਪ ਰਹਿਣ ਵਾਲਾ ਸੀਗਾ ਸ੍ਰੀ ਸਤਿਗੁਰੂ ਹਜੂਰ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ।
ਸੋ ਬੰਦੈ ਸੰਗ ਕਰ ਦੀਐ ਯੋ ਹੋਇਓ ਜਗ ਮਸ਼ਹੂਰ।
ਬਾਬਾ ਬੰਦਾ ਸਿੰਘ ਜੀ ਦੇ ਨਾਲ ਰਲ ਕੇ ਬਾਬਾ ਮਸਤਾਨ ਸਿੰਘ ਜੀ ਨੇ ਜੰਗਾਂ ਲੜੀਆਂ ਤੇ ਮਸ਼ਹੂਰ ਹੋਏ।
ਚੌਪਈ ਤਿਸ ਕੋ ਬੰਦੈ ਕੀਓ ਫੁਜਦਾਰ।
ਬਾਬਾ ਬੰਦਾ ਸਿੰਘ ਜੀ ਨੇ ਇਹਨੂੰ ਆਪਣੀ ਫੌਜ ਦੀ ਇੱਕ ਟੁਕੜੀ ਦਾ ਜਥੇਦਾਰ ਬਣਾਇਆ, ਫੌਜਦਾਰ ਬਣਾਇਆ ਸੀ। ਕਿਹਨੂੰ ਭਲਾ? ਇਹ ਸਾਧ ਸੰਗਤ ਜੀ ਸਰਦਾਰ ਮਸਤਾਨ ਸਿੰਘ ਹੈ, ਜਿਹਦੇ ਤੋਂ ਅੱਗੇ ਉਹਨਾਂ ਦੇ ਵਾਰਸ ਬਣ ਗਏ ਸਰਦਾਰ ਸ਼ਾਮ ਸਿੰਘ ਜੀ।
ਗੁਰੂ ਕਲਗੀਧਰ ਜੀ ਤੋਂ ਬਾਬਾ ਬੰਦਾ ਸਿੰਘ ਵਰੋਸਾਇਆ ਗਿਆ। ਬਾਬਾ ਬੰਦਾ ਸਿੰਘ ਬਹਾਦਰ ਤੋਂ ਵਰੋਸਾਏ ਹੋਏ ਨੇ ਭਾਈ ਮਸਤਾਨ ਸਿੰਘ, ਤੇ ਭਾਈ ਮਸਤਾਨ ਸਿੰਘ ਤੋਂ ਵਰੋਸਾਏ ਗਏ ਸਰਦਾਰ ਸ਼ਾਮ ਸਿੰਘ। ਇਹ ਸਾਰੀ ਜੰਜੀਰ ਬਣਦੀ ਐ।
ਲੜ ਸ਼ਹੀਦ ਭਇਓ ਤੁਰਕਣ ਨਾਲ।
ਆ ਲੜ ਸ਼ਹੀਦ ਭਇਓ ਤੁਰਕਨ ਨਾਲ, ਲੜ ਕੇ ਤੁਰਕਾਂ ਦੇ ਨਾਲ, ਦੁਸ਼ਟਾਂ ਦੇ ਨਾਲ ਸ਼ਹਾਦਤ ਪਾਈ ਸੀ। ਤੁਰਕਾਂ ਦੁਸ਼ਟਾਂ ਦੇ ਨਾਲ ਲੜ ਕੇ ਸ਼ਹੀਦੀ ਪਾਈ ਸੀ। ਇਸ ਪ੍ਰਕਾਰ
ਸਿਆਮ ਸਿੰਘ ਥੋ ਡੇਰਾ ਸੰਭਾਰਾ।
ਸਰਦਾਰ ਸ਼ਾਮ ਸਿੰਘ ਜੀ ਨੇ ਇਸ ਤਰ੍ਹਾਂ ਉਹ ਡੇਰਾ ਸੰਭਾਲਿਆ। ਜਦੋਂ ਸ਼ਹੀਦ ਹੋ ਗਏ ਨੇ ਬਾਬਾ ਜੀ ਮਸਤਾਨ ਸਿੰਘ ਜੀ, ਤੇ ਹੁਣ ਪੱਗ ਕਿਹਨਾਂ ਨੂੰ ਬੱਝੀ ਹੈ? ਉਹਨਾਂ ਦੀ ਤਾਂ ਜ਼ਿੰਮੇਵਾਰੀ ਕਿਹਦੇ ਕੋਲ ਆਈ ਹੈ? ਸਰਦਾਰ ਸ਼ਾਮ ਸਿੰਘ ਦੇ ਕੋਲ।
ਹੁਤੋ ਸਾਕ ਔ ਸਿੰਘ ਪਿਆਰਾ।
ਹਾਂ, ਇਸ ਤਰ੍ਹਾਂ ਹੁਤੋ ਸਾਕੋ ਸਿੰਘ ਪਿਆਰਾ, ਨਾਲ ਬਹੁਤ ਪ੍ਰੇਮ ਬਣ ਗਿਆ ਸੀਗਾ ਤੇ ਸਿੰਘ ਬਹੁਤ ਪਿਆਰਾ ਸੀ, ਆਗਿਆਕਾਰੀ ਸੀ ਸਰਦਾਰ ਸ਼ਾਮ ਸਿੰਘ।
ਸਿਆਮ ਸਿੰਘ ਬੜ ਲਾਇਕ ਭਇਓ।
ਸਰਦਾਰ ਸ਼ਾਮ ਸਿੰਘ ਬਹੁਤ ਲਾਇਕ ਸੀ, ਗੁਰੂ ਕਾ ਯੋਧਾ ਪਿਆਰਾ।
ਬਹੁਤ ਜੰਗ ਸੰਗ ਤੁਰਕਣ ਕਇਓ।
ਬਹੁਤ ਸਾਰੇ ਜੰਗ ਤੁਰਕਾਂ ਦੇ ਨਾਲ ਕੀਤੇ ਸਰਦਾਰ ਸ਼ਾਮ ਸਿੰਘ ਨੇ।
ਯਹੀ ਲਾਇਕੀ ਖਾਲਸੈ ਮਾਹੇ।
ਇਹੀ ਖਾਲਸੇ ਦੇ ਵਿੱਚ ਯੋਗਤਾ ਮੰਨੀ ਜਾਂਦੀ ਸੀ, ਉਸ ਵੇਲੇ ਉੱਤਮ ਗੁਣ ਮੰਨਿਆ ਜਾਂਦਾ ਸੀ।
ਲੜਨ ਮਰਨ ਮੈਂ ਰਹੇ ਅਗਾਹੇ।
ਲੜਨ ਮਰਨ ਦੇ ਵਿੱਚ ਕਦੇ ਢਿੱਲ ਨਹੀਂ ਕਰਨੀ, ਇਸਤਰੀ ਹੋਵੇ, ਪੁਰਸ਼ ਹੋਵੇ, ਬੱਚਾ ਹੋਵੇ, ਬੁੱਢਾ ਹੋਵੇ, ਲੜਨ ਮਰਨ ਦੇ ਵਿੱਚ ਤਿਆਰ ਬਰ ਤਿਆਰ ਰਹਿਣਾ ਸਦਾ।
ਔਰ ਪ੍ਰਸਾਦੇ ਵੰਡ ਕੈ ਖਾਹੇ।
ਔਰ ਪ੍ਰਸਾਦੇ ਵੰਡ ਕੇ ਖਾਹੇ, ਤੇ ਭੋਜਨ ਪ੍ਰਸ਼ਾਦਾ ਇਤਿਆਦਿਕ ਵੰਡ ਕੇ ਛਕਣਾ।
ਮਿੱਠਾ ਬੋਲੇ ਸਿੱਖੀ ਕਮਾਹੇ।
ਮਿੱਠਾ ਬੋਲਦੇ ਤੇ ਸਿੱਖੀ ਕਮਾਇਆ ਕਰਦੇ।
ਗੁਰਬਾਣੀ ਸਿਉ ਲਾਵੈ ਹੇਤ।
ਗੁਰਬਾਣੀ ਦੇ ਨਾਲ ਇਸ ਪ੍ਰਕਾਰ ਹੇਤ ਜੋੜਦੇ।
ਦਿਵਸ ਰੈਣ ਬਹੁ ਰਹੈ ਸੁਚੇਤ।
ਇਸ ਪ੍ਰਕਾਰ ਦੇ ਨਾਲ ਨਾ ਸਾਧ ਸੰਗਤ ਜੀ, ਦਿਵਸ ਰੈਨ ਬਹੁ ਰਹੈ ਸੁਚੇਤ, ਰਾਤ ਦਿਨ ਸਦਾ ਸੁਚੇਤ ਰਹਿੰਦੇ, ਚੜ੍ਹਦੀ ਕਲਾ ਦੇ ਵਿੱਚ ਰਹਿੰਦੇ।
ਕਿਸੇ ਦੇਸ਼ ਤੇ ਕੋ ਚਲ ਆਵੈ।
ਆ ਕਿਸੇ ਵੀ ਦੇਸ਼ ਤੋਂ ਕੋਈ ਵੀ ਚੱਲ ਕੇ ਆਉਂਦਾ,
ਦੇ ਪਾਹੁਲ ਤਿਸ ਸਿੰਘ ਬਣਾਵੈ।
ਜੇ ਉਹਦੇ ਮਨ ਦੀ ਰੀਝ ਹੁੰਦੀ, ਉਹਨੂੰ ਖੰਡੇ ਬਾਟੇ ਦੇ ਅੰਮ੍ਰਿਤ ਦੀ ਦਾਤ ਬਖਸ਼ ਕੇ ਸਿੰਘ ਸਜਾਉਂਦੇ।
ਹਿੰਦੂ ਹੋਏ ਤਿਸ ਖੁਲਾਵੈ ਨਾਲ।
ਸਾਧ ਸੰਗਤ ਜੀ, ਇਤੋਂ ਤੱਕ ਕਿ ਜੇ ਕੋਈ ਹਿੰਦੂ ਪਰਿਵਾਰ ਦੇ ਵਿੱਚੋਂ ਹੈ ਤਾਂ ਉਹਨੂੰ ਆਪਣੇ ਬਰਾਬਰ ਆਪਣੇ ਨਾਲ ਬਿਠਾ ਕੇ ਖਵਾ ਵੀ ਲੈਂਦੇ।
ਨੀਚ ਹੋਏ ਤਿਸ ਕਰੈ ਪ੍ਰਿਤਪਾਲ।
ਤੇ ਜੇ ਕੋਈ ਕਹਿੰਦਾ ਬਾਬਾ ਜੀ ਮੈਂ ਤੇ ਗਰੀਬ ਆ, ਮੈਂ ਤੇ ਨੀਚ ਆ, ਮੈਂ ਨੀਵੀਂ ਜਾਤ ਵਾਲਾ, ਉਹਨੂੰ ਬਿਧ ਕੇ ਕਲਾਵੇ ਵਿੱਚ ਲੈਂਦੇ, ਜੱਫੀ ਪਾਉਂਦੇ, ਉਹਦੀ ਪ੍ਰਤਪਾਲਣਾ ਕਰਦੇ।
ਦੋਹਰਾ। ਜੋ ਸਿੰਘ ਮਾਝੈ ਤੇ ਤੁਰੈ, ਸੋ ਆਵੈ ਸਿਆਮ ਸਿੰਘ ਪਾਸ।
ਮਾਝੇ ਵਾਲਿਆਂ ਦੇ ਵਿੱਚੋਂ ਬਹੁਤਿਆਂ ਦਾ ਜਥਾ ਸਰਦਾਰ ਸ਼ਾਮ ਸਿੰਘ ਜੀ ਦੇ ਕੋਲ ਹੀ ਸਾਧ ਸੰਗਤ ਜੀ ਲੱਗਦਾ।